ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ ਇੱਕੀਵਾਂ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਲਾਜੋ ਮੇਹਰ ਸਿੰਘ ਦੀ ਗੱਲ ਬੜੇ ਧਿਆਨ ਨਾਲ ਸੁਣਦੀ ਹੈ। ਮੇਹਰ ਸਿੰਘ ਲਾਜੋ ਨੂੰ ਫੋਨ ਫੜਾ ਦਿੰਦਾ ਹੈ ਤੇ ਆਖਦਾ ਹੈ, ਲਾਜੋ ਧਿਆਨ ਰਹੇ, ਉਸ ਫੋਨ ਬਾਰੇ ਕਿਸੇ ਨੂੰ ਪਤਾ ਨਾ ਲੱਗੇ। ਉੱਥੇ ਪਹੁੰਚ ਕੇ ਤੂੰ ਸ਼ਹਿਰ ਦਾ ਨਾਮ ਤੇ ਘਰ ਦਾ ਪਤਾ ਯਾਦ ਨਾਲ ਭੇਜ ਦੇਵੀਂ। ਜੇ ਤੇਰੇ ਨਾਲ ਕੁਝ ਗਲਤ ਹੋ ਰਿਹਾ ਤਾਂ ਮੈਨੂੰ ਮੈਸੇਜ ਕਰ ਦੇਈਂ। ਸਤਰਕ ਸਾਵਧਾਨ ਰਹੀਂ। ਵੈਸੇ ਤਾਂ ਮਿਸ ਲੈਲਾ ਜੀ ਕੁਛ ਗਲਤ ਨਹੀਂ ਕਰਨਗੇ, ਮੈਂ ਜਾਣਦਾ ਉਹਨਾਂ ਨੂੰ, ਪਰ ਜੇ ਤੈਨੂੰ ਕੁਝ ਗਲਤ ਲੱਗ ਰਿਹਾ ਹੈ ਤਾਂ ਇਸ ਗੱਲ ਨੂੰ ਨਜ਼ਰਅੰਦਾਜ਼ ਵੀ ਨਹੀਂ ਕਰ ਸਕਦੇ। ਲਾਜੋ ਮੇਹਰ ਸਿੰਘ ਨੂੰ ਧੰਨਵਾਦ ਕਰਦੀ ਹੈ ਅਤੇ ਉਹ ਜਾਣ ਲੱਗਦੀ ਹੈ। ਮੇਹਰ ਸਿੰਘ ਜੀ, ਮੈਂ ਨਹੀਂ ਜਾਣਦੀ ਕਿ ਮੈਂ ਜੋ ਸੋਚ ਰਹੀ ਹਾਂ ਉਹ ਸਹੀ ਹੈ ਜਾਂ ਗਲਤ, ਪਰ ਮੈਨੂੰ ਇਹ ਪਤਾ ਹੈ ਕਿ ਜੇ ਮੇਰੇ ਨਾਲ ਕੁਝ ਗਲਤ ਹੋਣ ਵਾਲਾ ਹੋਇਆ ਵੀ ਤਾਂ ਤੁਸੀਂ ਮੈਨੂੰ ਜ਼ਰੂਰ ਬਚਾ ਲਵੋਗੇ। ਮਾਮਲਾ ਪਿਆਰ ਦਾ ਹੈ, ਦਿਲ ਕਰਦਾ ਕਿ ਅਹਿਮਦ 'ਤੇ ਯਕੀਨ ਕਰਾਂ ਤਾਂ ਦਿਮਾਗ ਕੁਝ ਹੋਰ ਹੀ ਆਖ ਰਿਹਾ ਹੈ। ਜਾਣਾ ਤਾਂ ਮੈਨੂੰ ਪੈਣਾ ਹੀ ਹੈ, ਪਰ ਤੁਹਾਡੇ 'ਤੇ ਭਰੋਸਾ ਹੈ ਕਿ ਤੁਸੀਂ ਕੁਝ ਗਲਤ ਨਹੀਂ ਹੋਣ ਦੇਵੋਗੇ। ਲਾਜੋ ਦੀਆਂ ਅੱਖਾਂ ਵਿੱਚ ਇੱਕ ਉਮੀਦ ਝਲਕ ਰਹੀ ਸੀ। ਲਾਜੋ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਈ। ਮੇਹਰ ਸਿੰਘ ਵੀ ਸੋਚਣ ਲੱਗਾ, ਲਾਜੋ ਦੀ ਤਾਂ ਮੈਨੂੰ ਸਮਝ ਹੀ ਨਹੀਂ ਆ ਰਹੀ। ਜੇ ਪਤਾ ਹੈ ਕਿ ਕੁਝ ਗਲਤ ਹੋਣ ਵਾਲਾ ਹੈ ਤਾਂ ਉਹ ਜਾ ਹੀ ਕਿਉਂ ਰਹੀ ਹੈ ਉਹਨਾਂ ਨਾਲ? ਇਹ ਪਿਆਰ ਇਹਦੇ ਕਰਕੇ ਹੀ ਜਾ ਰਹੀ ਹੈ। ਪਰ ਜੇ ਲਾਜੋ ਜੀ ਨਾਲ ਕੁਝ ਗਲਤ ਹੋ ਗਿਆ ਤਾਂ? ਨਹੀਂ, ਮੈਂ ਕੁਝ ਗਲਤ ਨਹੀਂ ਹੋਣ ਦੇਣਾਗਾ। ਅਹਿਮਦ ਅਤੇ ਮਿਸ ਲੈਲਾ ਨੇ ਲਾਜੋ ਨੂੰ ਪੰਮੀ ਤੇ ਬਹਾਦਰ ਨਾਲ ਮਿਲਣ ਤੱਕ ਵੀ ਨਹੀਂ ਦਿੱਤਾ। ਪੰਮੀ ਅਤੇ ਬਹਾਦਰ ਤਾਂ ਉਦੋਂ ਹੈਰਾਨ ਹੀ ਰਹਿ ਗਏ ਜਦੋਂ ਲਾਜੋ ਗੱਡੀ 'ਚ ਬੈਠ ਕੇ ਬੈਗ ਲੈ ਕੇ ਬੈਠ ਗਈ। ਉਸ ਵਕਤ ਕੋਈ ਬਹੁਤਾ ਟਾਈਮ ਵੀ ਨਹੀਂ ਸੀ ਹੋਇਆ। ਤੁਰਨਾ ਦੁਪਹਿਰ ਨੂੰ ਸੀ, ਪਰ ਅਹਿਮਦ ਲਾਜੋ ਨੂੰ ਆਖਦਾ ਹੈ, ਗਰਮੀ ਬਹੁਤ ਹੈ, ਦੁਪਹਿਰ ਨੂੰ ਜ਼ਿਆਦਾ ਗਰਮੀ ਹੋ ਜਾਣੀ ਹੈ, ਇਸ ਤੋਂ ਚੰਗਾ ਹੈ ਕਿ ਆਪਾਂ ਹੁਣੀ ਤੁਰ ਪੈਂਦੇ ਹਾਂ, 2-3 ਵਜੇ ਨੂੰ ਪਹੁੰਚ ਜਾਵਾਂਗੇ। ਉਹ ਪਹਿਲਾਂ ਹੀ ਲੈ ਕੇ ਲਾਜੋ ਨੂੰ ਤੁਰ ਗਏ। ਮੇਹਰ ਸਿੰਘ ਲਾਜੋ ਨੂੰ ਇਸ਼ਾਰੇ ਨਾਲ ਕੁਝ ਆਖਦਾ ਹੈ ਤੇ ਲਾਜੋ ਵੀ ਆਪਣੀਆਂ ਅੱਖਾਂ ਨੂੰ ਹੇਠਾਂ ਕਰਦੀ ਹੈ। ਮਿਸ ਲੈਲਾ ਬਹੁਤ ਖੁਸ਼ ਹੋਈ ਕਿਉਂਕਿ ਉਹ ਵੀ ਤਾਂ ਨਾਲ ਜਾ ਰਹੀ ਸੀ। ਮਿਸ ਲੈਲਾ ਆਪਣੇ ਕਮਰੇ 'ਚੋਂ ਜਦੋਂ ਆਪਣਾ ਬੈਗ ਲੈ ਕੇ ਬਾਹਰ ਆਈ ਤਾਂ ਮੇਹਰ ਸਿੰਘ ਨੇ ਉਸ ਨੂੰ ਰੋਕਦੇ ਹੋਏ ਕਿਹਾ, ਮਿਸ ਲੈਲਾ ਜੀ, ਤੁਸੀਂ ਕਿਤੇ ਜਾ ਰਹੇ ਹੋ? ਪੰਮੀ ਅਤੇ ਬਹਾਦਰ ਵੀ ਕੋਲ ਹੀ ਖੜ੍ਹੇ ਸੀ। ਰਾਮੂ ਵੀ ਉਹਨਾਂ ਕੋਲ ਆ ਕੇ ਖੜ੍ਹ ਗਿਆ। ਪੰਮੀ ਰਾਮੂ ਨੂੰ ਹੌਲੀ ਜਿਹੇ ਪੁੱਛਦੀ ਹੈ, ਰਾਮੂ ਤੂੰ ਅੱਜ ਸਕੂਲ ਨਹੀਂ ਗਿਆ? ਅੱਜ ਮੈਂ ਸਕੂਲ ਨਹੀਂ ਜਾਣਾ, ਅੱਜ ਮੰਮਾ ਛੁੱਟੀ ਹੈ।
ਰਾਤ ਹੀ ਤਾਂ ਦੱਸਿਆ ਸੀ ਤੁਹਾਨੂੰ। ਪਰ ਮੰਮੀ ਜੀ, ਇੱਥੇ ਕੀ ਹੋ ਰਿਹਾ ਹੈ? ਬਹਾਦਰ ਸਿੰਘ ਉਹਨਾਂ ਦੋਨਾਂ ਨੂੰ ਅੱਖਾਂ ਨਾਲ ਘੂਰ ਕੇ ਚੁੱਪ ਕਰਨ ਲਈ ਆਖਦਾ ਹੈ। ਰਾਮੂ ਅਤੇ ਪੰਮੀ ਚੁੱਪ ਹੋ ਜਾਂਦੇ ਨੇ। ਮਿਸ ਲੈਲਾ ਉਹਨਾਂ ਵੱਲ ਦੇਖਦੀ ਹੈ ਤੇ ਆਪਣਾ ਬੈਗ ਨੀਚੇ ਰੱਖਦੀ ਹੈ। ਉਹ ਮਿਹਰ ਸਿੰਘ ਨੂੰ ਆਖਦੀ ਹੈ, ਸਾਡੇ ਭੂਆ ਜੀ ਦੇ ਘਰ ਇੱਕ ਪ੍ਰੋਗਰਾਮ ਰੱਖਿਆ ਹੈ। ਮੈਂ ਤੇ ਅਹਿਮਦ ਉੱਥੇ ਜਾ ਰਹੇ ਸੀ ਕਿ ਫਿਰ ਮੈਂ ਸੋਚਿਆ ਕਿ ਲਾਜੋ ਨੂੰ ਵੀ ਲੈ ਚੱਲਦੀ ਹਾਂ। ਉਹ ਵਿਚਾਰੀ ਸਾਰਾ ਦਿਨ ਘਰੇ ਰਹਿੰਦੀ ਹੈ ਤੇ ਬਾਹਰ ਜਾਣ ਦਾ ਮੌਕਾ ਵੀ ਨਹੀਂ ਮਿਲਦਾ। ਇਸੇ ਬਹਾਨੇ ਉਹ ਬਾਹਰ ਘੁੰਮ ਆਊਗੀ। ਅਸੀਂ ਕੱਲ੍ਹ ਤੱਕ ਵਾਪਸ ਆ ਜਾਵਾਂਗੇ। ਜੇ ਜ਼ਿਆਦਾ ਦਿਨ ਲੱਗੇ ਤਾਂ ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿਊਂਗੀ। ਮਿਹਰ ਸਿੰਘ ਮਿਸ ਲੈਲਾ ਨੂੰ ਆਖਦਾ ਹੈ, ਠੀਕ ਹੈ, ਇਹ ਤਾਂ ਬਹੁਤ ਚੰਗਾ ਕਰਿਆ ਤੁਸੀਂ। ਲਾਜੋ ਵੀ ਬਾਹਰ ਜਾਣਾ ਚਾਹੁੰਦੀ ਸੀ। ਤੁਸੀਂ ਲਾਜੋ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹੋ, ਫਿਰ ਤਾਂ ਕੋਈ ਡਰ ਵਾਲੀ ਗੱਲ ਨਹੀਂ ਹੈ। ਵੈਸੇ ਤੁਹਾਡੀ ਭੂਆ ਰਹਿੰਦੀ ਕਿੱਥੇ ਹੈ? ਮਿਸ ਲੈਲਾ ਮਿਹਰ ਸਿੰਘ ਨੂੰ ਆਖਦੀ ਹੈ, ਮੈਨੂੰ ਜਲਦੀ ਹੈ, ਮੈਂ ਤੁਹਾਨੂੰ ਫੇਰ ਦੱਸੂੰਗੀ। ਨਾਲੇ ਉੱਥੇ ਸਾਰਿਆਂ ਦੀ ਬਹੁਤ ਸਾਰੀਆਂ ਫੋਟੋਆਂ ਲੈ ਕੇ ਵੀ ਨਾਲ ਆਵਾਂਗੀ। ਮਿਸ ਲੈਲਾ ਜਲਦੀ ਕਾਰ ਵਿੱਚ ਬੈਠ ਜਾਂਦੀ ਹੈ। ਉਹ ਚਲੇ ਜਾਂਦੇ ਨੇ। ਪੰਮੀ, ਬਹਾਦਰ, ਰਾਮੂ ਤੇ ਮਿਹਰ ਸਿੰਘ ਉਹਨਾਂ ਵੱਲ ਦੇਖਦੇ ਹੀ ਰਹਿ ਜਾਂਦੇ ਨੇ। ਬਹਾਦਰ ਸਿੰਘ ਮਿਹਰ ਸਿੰਘ ਨੂੰ ਆਖਦਾ ਹੈ, ਮਿਹਰ ਪੁੱਤ, ਕੀ ਲਾਜੋ ਪੁੱਤ ਨੇ ਤੈਨੂੰ ਕੁਝ ਨਹੀਂ ਦੱਸਿਆ ਜਾਣ ਬਾਰੇ? ਪੰਮੀ ਝੱਟ ਹੀ ਬੋਲ ਪੈਂਦੀ ਹੈ, ਵੈਸੇ ਤਾਂ ਲਾਜੋ ਹਰ ਕੰਮ ਪੁੱਛ ਕੇ ਕਰਦੀ ਹੈ ਤੇ ਅੱਜ ਮਿਲ ਕੇ ਵੀ ਨਹੀਂ ਗਈ। ਗਲਤੀ ਉਹਦੀ ਵੀ ਨਹੀਂ ਹੈ। ਮਿਸ ਲੈਲਾ ਕਾਹਲੀ ਬਾਹਲੀ ਕਰ ਰਹੀ ਸੀ ਸ਼ਹਿਰ ਜਾਣ ਲਈ। ਖੌਰੇ ਕੀ ਕੰਮ ਹੈ ਹੁਣ ਉਸਨੂੰ, ਆਪਾਂ ਇਸ ਬਾਰੇ ਕੀ ਜਾਣਦੇ ਹਾਂ। ਮਿਹਰ ਸਿੰਘ ਬਹਾਦਰ ਸਿੰਘ ਨੂੰ ਆਖਦਾ ਹੈ, ਅੰਕਲ ਜੀ, ਤੁਸੀਂ ਫਿਕਰ ਨਾ ਕਰੋ, ਲਾਜੋ ਮੈਨੂੰ ਦੱਸ ਕੇ ਗਈ ਹੈ। ਉਹ ਜਲਦੀ ਵਿੱਚ ਸੀ। ਸੱਚ ਦੱਸਾਂ ਤਾਂ ਮਿਸ ਲੈਲਾ ਜੀ ਤੇ ਅਹਿਮਦ ਹੀ ਕਾਹਲੀ ਕਰ ਰਹੇ ਸੀ। ਲਾਜੋ ਤਾਂ ਤੁਹਾਨੂੰ ਮਿਲ ਕੇ ਜਾਣਾ ਚਾਹੁੰਦੀ ਸੀ। ਰਾਮੂ ਆਖਦਾ ਹੈ, ਮੈਨੂੰ ਤਾਂ ਕੁਝ ਗੜਬੜ ਲੱਗ ਰਹੀ ਹੈ। ਕੱਲ੍ਹ ਤੱਕ ਤਾਂ ਉਹਨਾਂ ਨੇ ਸ਼ਹਿਰ ਜਾਣ ਬਾਰੇ ਕੁਝ ਵੀ ਨਹੀਂ ਦੱਸਿਆ ਤੇ ਅੱਜ ਅਚਾਨਕ ਉਹ ਲਾਜੋ ਨੂੰ ਸ਼ਹਿਰ ਲੈ ਗਏ, ਉਹ ਵੀ ਇੰਨੀ ਇੰਨੀ ਕਾਹਲੀ ਵਿੱਚ। ਫਿਰ ਉਹਨਾਂ ਨੇ ਲਾਜੋ ਨੂੰ ਸਾਡੇ ਨਾਲ ਮਿਲਣ ਵੀ ਨਹੀਂ ਦਿੱਤਾ। ਬਹਾਦਰ ਤੇ ਪੰਮੀ ਵੀ ਰਾਮੂ ਦੀ ਗੱਲ 'ਚ ਹਾਮੀ ਭਰਦੇ ਨੇ, ਕਿਉਂਕਿ ਉਹਨਾਂ ਨੂੰ ਵੀ ਕੁਝ ਠੀਕ ਨਹੀਂ ਸੀ ਲੱਗ ਰਿਹਾ।
ਤਾਂ ਬਹਾਦਰ ਸਿੰਘ ਬੋਲਦਾ ਹੈ, ਕੀ ਪਤਾ ਹੈ, ਆਪਾਂ ਹੀ ਜ਼ਿਆਦਾ ਸੋਚ ਰਹੇ ਹਾਂ। ਲਾਜੋ ਤਾਂ ਅਹਿਮਦ ਨਾਲ ਬਹੁਤ ਖੁਸ਼ ਲੱਗ ਰਹੀ ਸੀ, ਹਰ ਵਕਤ ਉਸ ਨਾਲ ਹੀ ਖੁਸ਼ ਰਹਿੰਦੀ ਹੈ। ਅਹਿਮਦ ਵੀ ਲਾਜੋ ਦਾ ਪੂਰਾ ਧਿਆਨ ਰੱਖਦਾ ਹੈ। ਉਹ ਹੁਣ ਵੀ ਲਾਜੋ ਦਾ ਪੂਰਾ ਧਿਆਨ ਰੱਖੂਗਾ। ਬਿਨਾਂ ਦੱਸੇ ਗਈ ਹੈ, ਫਿਰ ਕੀ ਹੋ ਗਿਆ, ਗਈ ਤਾਂ ਨਾਲ ਹੈ ਨਾ। ਖੁਦ ਲਈ ਉਸਨੇ ਟਾਈਮ ਕੱਢਿਆ, ਇਹੀ ਬਹੁਤ ਹੈ, ਨਹੀਂ ਤਾਂ ਉਹ ਆਪਦੇ ਬਾਰੇ ਸੋਚਦੀ ਵੀ ਨਹੀਂ। ਮਿਹਰ ਸਿੰਘ ਆਪਣੇ ਕਮਰੇ ਵਿੱਚ ਚਲਾ ਗਿਆ। ਉਹ ਕੁਰਸੀ 'ਤੇ ਬੈਠਾ ਆਪਣੀ ਕਿਤਾਬ ਪੜ੍ਹਨ ਲੱਗ ਪਿਆ, ਪਰ ਉਸ ਦਾ ਧਿਆਨ ਕਿਸੇ ਹੋਰ ਪਾਸੇ ਭਟਕ ਰਿਹਾ ਸੀ। ਉਹ ਲਾਜੋ ਬਾਰੇ ਹੀ ਸੋਚ ਰਿਹਾ ਸੀ। ਜੇ ਉਹ ਸੱਚ ਵਿੱਚ ਹੀ ਲਾਜੋ ਨਾਲ ਕੁਝ ਗਲਤ ਕਰਨ ਵਾਲੇ ਹੋਏ ਫੇਰ? ਮਿਸ ਲੈਲਾ ਜੀ ਨੇ ਮੈਨੂੰ ਝੂਠ ਬੋਲਿਆ। ਉਹ ਆਖ ਰਹੀ ਸੀ ਕਿ ਉਹ ਭੂਆ ਜੀ ਕੋਲ ਜਾ ਰਹੇ ਨੇ, ਉਹ ਵੀ ਪ੍ਰੋਗਰਾਮ 'ਤੇ, ਪਰ ਲਾਜੋ ਨੇ ਤਾਂ ਮੈਨੂੰ ਹੋਰ ਹੀ ਕੁਝ ਦੱਸਿਆ ਸੀ। ਮੈਨੂੰ ਲਾਜੋ ਨੂੰ ਉਹਨਾਂ ਨਾਲ ਜਾਣ ਨਹੀਂ ਸੀ ਦੇਣਾ ਚਾਹੀਦਾ, ਪਰ ਮੈਂ ਲਾਜੋ ਨੂੰ ਰੋਕਦਾ ਕਿਸ ਹੱਕ ਨਾਲ? ਚਲੋ ਰੱਬ ਰਾਖਾ। ਸਾਰਾ ਘਰ ਸੁੰਨਾ ਹੋ ਗਿਆ। ਬਹਾਦਰ ਸਿੰਘ ਖੇਤ ਬੰਨੀ ਚਲਿਆ ਗਿਆ ਤੇ ਪੰਮੀ ਗੋਹਾ ਸੁੱਟਣ ਲੱਗ ਪਈ। ਰਾਮੂ ਇਕੱਲਾ ਬੈਠਾ ਸੀ। ਉਸ ਦਾ ਮਨ ਨਹੀਂ ਸੀ ਲੱਗ ਰਿਹਾ। ਉਹ ਖੁਦ ਨਾਲ ਹੀ ਗੱਲਾਂ ਕਰਨ ਲੱਗ ਜਾਂਦਾ ਹੈ। ਰਾਮੂ, ਹੁਣ ਤੂੰ ਕੀ ਕਰੇਂਗਾ? ਲਾਜੋ ਦੀਦੀ ਵੀ ਨਹੀਂ ਹੈ ਤੇ ਅੱਜ ਛੁੱਟੀ ਵੀ ਹੈ, ਘਰੇ ਤਾਂ ਜੀਅ ਵੀ ਨਹੀਂ ਲੱਗਣਾ। ਰਾਮੂ ਕੁਝ ਦੇਰ ਤਾਂ ਇਕੱਲਾ ਬੈਠਾ ਇਵੇਂ ਹੀ ਗੱਲਾਂ ਆਪਣੇ ਆਪ ਨਾਲ ਕਰਦਾ ਰਿਹਾ ਤੇ ਫਿਰ ਉਹ ਉੱਠ ਕੇ ਮਿਹਰ ਸਿੰਘ ਕੋਲ ਚਲਾ ਗਿਆ। ਮਿਹਰ ਸਿੰਘ ਵਾਰ-ਵਾਰ ਆਪਣੇ ਫੋਨ ਵੱਲ ਦੇਖ ਰਿਹਾ ਸੀ। ਮਿਹਰ ਸਿੰਘ ਰਾਮੂ ਨੂੰ ਆਖਦਾ ਹੈ, ਲਾਜੋ ਦੀਦੀ ਕੋਲ ਤਾਂ ਫੋਨ ਨਹੀਂ ਹੈਗਾ, ਜੇ ਹੁੰਦਾ ਮੈਂ ਗੱਲ ਕਰ ਲੈਂਦਾ। ਲਾਜੋ ਦੀਦੀ ਬਿਨਾਂ ਜੀਅ ਨਹੀਂ ਲੱਗ ਰਿਹਾ। ਵੈਸੇ ਤੁਹਾਨੂੰ ਕੁਝ ਆਖਿਆ ਉਹਨੇ ਕਿ ਉਹ ਕਦੋਂ ਆਉਣਗੇ? ਮਿਹਰ ਸਿੰਘ ਰਾਮੂ ਕੋਲ ਆ ਕੇ ਖੜ੍ਹ ਜਾਂਦਾ ਹੈ ਤੇ ਉਸ ਨੂੰ ਆਖਦਾ ਹੈ, ਤੇਰੀ ਲਾਜੋ ਦੀਦੀ ਪਰਸੋਂ ਤੱਕ ਵਾਪਸ ਆ ਜਾਊਗੀ, ਨਹੀਂ ਆਈ ਤਾਂ ਆਪਾਂ ਉਸਨੂੰ ਜਾ ਕੇ ਲੈ ਆਵਾਂਗੇ। ਇੰਨੇ ਨਾਲ ਰਾਮੂ ਖੁਸ਼ ਹੋ ਜਾਂਦਾ ਹੈ। ਰਾਮੂ ਦੀ ਨਜ਼ਰ ਇੱਕ ਕਿਤਾਬ 'ਤੇ ਪਈ। ਉਹ ਕਿਤਾਬ ਕਹਾਣੀਆਂ ਵਾਲੀ ਸੀ। ਰਾਮੂ ਨੇ ਮਿਹਰ ਸਿੰਘ ਨੂੰ ਆਖਿਆ ਕਿ ਉਹ ਕਿਤਾਬ ਪੜ੍ਹਨ ਲਈ ਲੈ ਸਕਦਾ ਹੈ? ਤਾਂ ਮਿਹਰ ਸਿੰਘ ਆਖਦਾ ਹੈ, ਹਾਂ, ਤੂੰ ਕਿਤਾਬ ਲੈ ਸਕਦਾ ਹੈ ਅਤੇ ਇਸ ਨੂੰ ਪੜ੍ਹ ਸਕਦਾ ਹੈ। ਰਾਮੂ ਕਿਤਾਬ ਲੈ ਕੇ ਆਪਣੇ ਕਮਰੇ 'ਚ ਚਲਾ ਗਿਆ। ਪੰਮੀ ਹੱਥ ਧੋ ਕੇ ਚੁੰਨੀ ਲੈਂਦੀ ਹੋਈ ਰਾਮੂ ਦੇ ਕਮਰੇ ਵਿੱਚ ਆ ਜਾਂਦੀ ਹੈ ਤੇ ਰਾਮੂ ਨੂੰ ਆਖਦੀ ਹੈ, ਰਾਮੂ, ਅੱਜ ਤਾਂ ਮੇਰਾ ਕੰਮ 'ਚ ਵੀ ਮਨ ਨਹੀਂ ਲੱਗ ਰਿਹਾ।
ਘਰ ਵੀ ਖਾਣ ਨੂੰ ਪੈ ਰਿਹਾ ਲਾਜੋ ਦੀਦੀ ਬਿਨਾਂ। ਰਾਮੂ ਆਪਣੀ ਮੰਮੀ ਨੂੰ ਆਖਦਾ ਹੈ, ਮੰਮੀ ਜੀ ਤਾਂ ਮੇਰਾ ਵੀ ਨਹੀਂ ਲੱਗ ਰਿਹਾ ਲਾਜੋ ਦੀਦੀ ਤੋਂ ਬਿਨਾਂ, ਘਰ ਸੁੰਨਾ ਸੁੰਨਾ ਹੋ ਗਿਆ। ਪਰ ਮਿਹਰ ਬਾਈ ਆਖ ਰਿਹਾ ਸੀ ਕਿ ਉਹ ਲਾਜੋ ਨੂੰ ਲੈ ਆਉਣਗੇ। ਆਥਣ ਹੋ ਗਿਆ, ਅਜੇ ਤੱਕ ਲਾਜੋ ਦਾ ਕੋਈ ਫੋਨ ਨਹੀਂ ਆਇਆ ਸੀ। ਮਿਹਰ ਸਿੰਘ ਦੀ ਟੈਨਸ਼ਨ ਵੱਧਦੀ ਜਾ ਰਹੀ ਸੀ। ਰਾਤ ਨੂੰ ਅਚਾਨਕ ਮਿਹਰ ਸਿੰਘ ਨੂੰ ਮਿਸ ਲੈਲਾ ਦਾ ਫੋਨ ਆਉਂਦਾ ਹੈ। ਮਿਹਰ ਸਿੰਘ ਨੇ ਬਹਾਦਰ, ਪੰਮੀ ਤੇ ਰਾਮੂ ਨੂੰ ਬੁਲਾਇਆ। ਕੋਲ ਉਹਨਾਂ ਨੂੰ ਬਿਠਾ ਕੇ ਮਿਸ ਲੈਲਾ ਜੀ ਦਾ ਫੋਨ ਚੁੱਕਣ ਲਈ, ਮਿਸ ਲੈਲਾ ਜੀ ਦਾ ਫੋਨ ਆਇਆ ਹੈ, ਤੁਸੀਂ ਸਾਰੇ ਬੈਠੋ, ਮੈਂ ਤੁਹਾਡੀ ਗੱਲ ਕਰਾਉਂਦਾ ਹਾਂ। ਮਿਹਰ ਸਿੰਘ ਮਿਸ ਲੈਲਾ ਨੂੰ ਆਖਦਾ ਹੈ, ਤੁਸੀਂ ਘਰ ਪਹੁੰਚ ਗਏ? ਸਾਰੇ ਕਿਵੇਂ ਨੇ ਉੱਥੇ? ਤਾਂ ਮਿਸ ਲੈਲਾ ਆਖਦੀ ਹੈ, ਇੱਥੇ ਸਾਰੇ ਠੀਕ ਨੇ, ਅਸੀਂ ਟਾਈਮ ਨਾਲ ਹੀ ਪਹੁੰਚ ਗਏ ਸੀ, ਤੁਸੀਂ ਫਿਕਰ ਨਾ ਕਰਿਓ, ਲਾਜੋ ਵੀ ਸਾਡੇ ਨਾਲ ਹੀ ਹੈ। ਮਿਹਰ ਸਿੰਘ ਫੋਨ ਪੰਮੀ ਨੂੰ ਫੜਾਉਂਦਾ ਹੈ। ਪੰਮੀ ਮਿਸ ਲੈਲਾ ਨੂੰ ਆਖਦੀ ਹੈ, ਮਿਸ ਲੈਲਾ ਜੀ, ਤੁਸੀਂ ਲਾਜੋ ਨੂੰ ਨਾਲ ਮੇਰੀ ਗੱਲ ਕਰਵਾ ਦਿਓ। ਮਿਸ ਲੈਲਾ ਫੋਨ ਲਾਜੋ ਨੂੰ ਫੜਾਉਂਦੀ ਹੈ। ਉੱਧਰੋਂ ਲਾਜੋ ਵੀ ਫੋਨ 'ਤੇ ਆਖਦੀ ਹੈ, ਚਾਚੀ ਜੀ ਤੁਸੀਂ ਕਿਵੇਂ ਹੋ? ਚਾਚਾ ਜੀ ਤੇ ਰਾਮੂ ਕਿਵੇਂ ਨੇ? ਰਾਮੂ ਨਾਲ ਮੇਰੀ ਗੱਲ ਕਰਾਇਓ, ਮੈਂ ਉਸ ਨੂੰ ਕਹਾਂਗੀ ਕਿ ਉਹ ਸ਼ਰਾਰਤਾਂ ਨਾ ਕਰੇ ਜਿੰਨੇ ਦਿਨ ਮੈਂ ਨਹੀਂ ਆਉਂਦੀ। ਧੀਏ, ਅਸੀਂ ਠੀਕ ਹਾਂ। ਰਾਮੂ ਤੇ ਪੰਮੀ ਲਾਜੋ ਨੂੰ ਆਖਦੀਆਂ ਨੇ, ਤੇਰੇ ਚਾਚਾ ਜੀ ਵੀ ਕੋਲ ਹੀ ਬੈਠੇ ਨੇ, ਉਹ ਸੁਣ ਰਹੇ ਨੇ ਤੇਰੀ ਗੱਲ। ਪੁੱਤ ਤੂੰ ਦੱਸ ਕਿਵੇਂ ਐ? ਤਾਂ ਲਾਜੋ ਆਖਦੀ ਹੈ, ਚਾਚੀ ਜੀ ਮੈਂ ਤਾਂ ਬਿਲਕੁਲ ਠੀਕ ਹਾਂ, ਤੁਸੀਂ ਸਾਰੇ ਮੇਰੀ ਫਿਕਰ ਨਾ ਕਰਿਓ, ਮੈਂ ਠੀਕ ਠਾਕ ਹਾਂ। ਮਿਹਰ ਸਾਹਿਬ ਨੂੰ ਆਖਿਓ ਕਿ ਪੂਰਾ ਟਾਈਮ ਕਮਰੇ 'ਚ ਬੰਦ ਨਾ ਰਹਿਣ, ਉਹਨਾਂ ਦਾ ਧਿਆਨ ਰੱਖਿਓ। ਮਿਹਰ ਸਾਹਿਬ ਛੋਟੇ ਬੱਚੇ ਵਾਂਗ ਨੇ, ਤੁਸੀਂ ਉਹਨਾਂ ਨੂੰ ਆਪਣੇ ਨਾਲ ਬਿਠਾ ਕੇ ਰੱਖਿਓ ਤੇ ਧਿਆਨ ਰੱਖਿਓ ਉਹਨਾਂ ਦਾ। ਮੈਨੂੰ ਪਤਾ ਹੈ ਅੱਜ ਉਹ ਕਮਰੇ 'ਚੋਂ ਬਾਹਰ ਨਹੀਂ ਨਿਕਲੇ ਹੋਣੇ। ਪੰਮੀ ਮਿਹਰ ਸਿੰਘ ਵੱਲ ਵੇਖਦੀ ਹੈ ਜੋ ਲਾਜੋ ਦੀ ਗੱਲ ਸੁਣ ਰਿਹਾ ਸੀ। ਪੰਮੀ ਲਾਜੋ ਨੂੰ ਆਖਦੀ ਹੈ, ਪੁੱਤ ਤੂੰ ਬਿਲਕੁਲ ਸਹੀ ਆਖਿਆ, ਮਿਹਰ ਪੁੱਤ ਅੱਜ ਸਾਰਾ ਦਿਨ ਕਮਰੇ 'ਚ ਹੀ ਸੀ, ਉਹ ਬਾਹਰ ਹੀ ਨਹੀਂ ਨਿਕਲੇ। ਪਰ ਹੁਣ ਤੂੰ ਆਖਿਆ ਨਾ, ਉਹਨਾਂ ਨੇ ਸਾਰਾ ਕੁਝ ਸੁਣ ਲਿਆ ਹੈ, ਹੁਣ ਉਹ ਪੂਰਾ ਧਿਆਨ ਰੱਖਣਗੇ। ਇਹ ਅੱਗੇ ਲਾਜੋ ਪੰਮੀ ਨੂੰ ਆਖਦੀ ਹੈ, ਚਾਚਾ ਜੀ ਨੂੰ ਆਖਿਓ ਕਿ ਉਹ ਮੇਰੀ ਟੈਨਸ਼ਨ ਨਾ ਲੈਣ, ਮੈਨੂੰ ਪਤਾ ਹੈ ਉਹ ਮੇਰੀ ਫਿਕਰ ਕਰਦੇ ਹੋਣਗੇ। ਉਹਨਾਂ ਨੇ ਮੈਨੂੰ ਆਪਣੀ ਧੀ ਮੰਨਿਆ ਤੇ ਹੁਣ ਉਹ ਇੱਕ ਪਿਓ ਵਾਂਗ ਆਪਣੀ ਧੀ ਦੀ ਫਿਕਰ ਕਰ ਰਹੇ ਹੋਣਗੇ। ਮੈਂ ਮਿਲ ਕੇ ਵੀ ਨਹੀਂ ਜਾ ਸਕੀ, ਪਰ ਮੈਨੂੰ ਪਤਾ ਹੈ ਚਾਚਾ ਜੀ ਮੇਰੇ ਬਾਰੇ ਸੋਚ ਰਹੇ ਹੋਣੇ ਨੇ। ਚੱਲ ਚੰਗਾ ਚਾਚੀ ਜੀ, ਮੈਂ ਫੋਨ ਰੱਖਦੀ ਹਾਂ। ਇੰਨਾ ਕਹਿ ਕੇ ਲਾਜੋ ਫੋਨ ਕੱਟ ਦਿੰਦੀ ਹੈ। ਤਾਂ ਸਾਰੇ ਜਣੇ ਬਹੁਤ ਟੈਨਸ਼ਨ ਵਿੱਚ ਹੋ ਜਾਂਦੇ ਨੇ। ਇਹ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਪਤਾ ਲੱਗੂ ਵੀ ਕੀ ਗੱਲ ਹੁੰਦੀ ਹੈ। ਅੱਗੇ ਜਾ ਕੇ ਆਪਾਂ ਦੇਖਾਂਗੇ ਲਾਜੋ ਨਾਲ ਬੁਰਾ ਹੁੰਦਾ ਹੈ ਜਾਂ ਚੰਗਾ ਹੁੰਦਾ ਹੈ। ਇਸ ਬਾਰੇ ਸੁਣਨ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।